ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧਾਂ ਵਿੱਚ ਆਈ। ਜਿਣ ਮੇਲਾ ਸਿਵਰਾਤ ਦਾ, ਖਟ ਦਰਸ਼ਨ ਆਦੇਸ਼ ਕਰਾਈ। ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧਾਂ ਵਿੱਚ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਕਥਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ, ਜਿਹਦੇ ਵਿੱਚ ਪਹਿਲੀ ਵਾਰ ਦੀਆਂ 43 ਪੌੜੀਆਂ ਦੀ ਕਥਾ ਹੋ ਚੁੱਕੀ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸ਼ਬਦ ਉਚਾਰੀਏ, ਆਖੋ ਸਤਿਨਾਮ ਵਾਹਿਗੁਰੂ ਜੀ। ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧਾਂ ਵਿੱਚ ਆਈ। ਪ੍ਰਸੰਗ ਇਹ ਚੱਲ ਰਿਹਾ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਟਾਲੇ ਦੇ ਧਰਤੀ ਤੇ ਜੋ ਮੇਲਾ ਲੱਗਦਾ ਸੀ ਸ਼ਿਵਰਾਤ ਦਾ, ਉੱਥੇ ਸਤਿਗੁਰ ਜੀ ਸਿੱਧਾਂ ਨਾਲ, ਜੋਗੀਆਂ ਨਾਲ ਚਰਚਾ ਕਰ ਰਹੇ ਹਨ। ਉਹਨਾਂ ਨੂੰ ਸਮਝਾਇਆ ਵੀ ਇੱਕ ਦੇ ਨਾਲ ਜੁੜਨਾ ਕਰੋ। ਹੁਣ ਅੱਗੇ ਪ੍ਰਸੰਗ ਸ਼ੁਰੂ ਹੁੰਦਾ ਹੈ, ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧਾਂ ਵਿੱਚ ਆਈ। ਜਦ ਬਾਬੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਚਰਚਾ ਕੀਤੀ ਤੇ ਸਤਿਗੁਰਾਂ ਨੇ ਜੋ ਉਪਦੇਸ਼ ਦਿੱਤਾ, ਉਸ ਉਪਦੇਸ਼ ਕਰਕੇ ਸਿੱਧਾਂ ਦੇ ਮਨਾਂ ਵਿੱਚ ਸ਼ਾਂਤੀ ਆ ਗਈ। ਜਿਣ ਮੇਲਾ ਸਿਵਰਾਤ ਦਾ, ਖਟ ਦਰਸ਼ਨ ਆਦੇਸ਼ ਕਰਾਏ। ਸ਼ਿਵਰਾਤ ਦਾ ਸਾਰਾ ਮੇਲਾ ਸਤਿਗੁਰਾਂ ਨੇ ਜਿੱਤ ਲਿਆ। ਖਟ ਦਰਸ਼ਨਾਂ ਨੇ ਨਮਸਕਾਰ ਕਰਨਾ ਕੀਤੇ। ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਜੋ ਸਿੱਧ ਸਨ, ਉਹ ਆਖਣ ਲੱਗੇ ਵੀ ਹੇ ਧੰਨ ਗੁਰੂ ਨਾਨਕ, ਤੁਹਾਡੀ ਵੱਡੀ ਕਮਾਈ ਹੈ, ਵੱਡੀ ਮਿਹਨਤ ਹੈ। ਵੱਡਾ ਪੁਰਖ ਪ੍ਰਗਟਾਇਆ, ਕਲਯੁਗ ਅੰਦਰ ਜੋਤ ਜਗਾਈ।
ਤੁਸੀਂ ਆਪ ਵੱਡੇ ਪੁਰਖ ਕਲਯੁਗ ਵਿੱਚ ਜ਼ਾਹਰ ਹੋਏ ਹੋ, ਭਾਵ ਪ੍ਰਗਟ ਹੋਏ ਹੋ। ਸਤਨਾਮ ਦਾ ਵਾਜਾ ਦੇ ਕੇ ਜੋਤ ਜਗਾ ਦਿੱਤੀ ਹੈ, ਭਾਵ ਸਾਨੂੰ ਸਿੱਧੇ ਰਸਤੇ ਨਾਲ ਜੋੜ ਦਿੱਤਾ ਹੈ, ਸਾਡੇ ਹੰਕਾਰ ਮੇਟਣਾ ਕੀਤੇ ਹਨ ਇਹ ਸਤਨਾਮ ਦਾ ਸੱਦਾ ਦੇ ਕੇ। ਮੇਲਿਓ ਬਾਬਾ ਉੱਠਿਆ, ਮੁਲਤਾਨੇ ਦੀ ਜ਼ਿਆਰਤ ਜਾਈ। ਆ ਚੱਲ ਬਟਾਲੇ ਤੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਂਦੇ ਆ, ਚੱਲ ਬਟਾਲੇ ਨੂੰ ਜਿੱਤ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਰ ਪਏ ਹਨ ਮੁਲਤਾਨ ਦੀ ਯਾਤਰਾ ਵੱਲ ਨੂੰ। ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰ ਲੈ ਆਈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਮੁਲਤਾਨ ਪਹੁੰਚੇ, ਉੱਥੋਂ ਦੇ ਪੀਰਾਂ ਨੂੰ ਪਤਾ ਲੱਗਿਆ ਵੀ ਇਹ ਸ਼ਿਵਰਾਤ ਦਾ ਮੇਲਾ ਜਿੱਤ ਕੇ ਆਏ ਹਨ, ਤੇ ਸਤਿਗੁਰਾਂ ਨੂੰ ਸਮਝਾਉਣ ਵਾਸਤੇ ਇੱਕ ਛੰਨਾ, ਇੱਕ ਕਟੋਰਾ ਫੁੱਲ ਦੁੱਧ ਦੇ ਨਾਲ ਭਰ ਕੇ ਲੈ ਕੇ ਆਇਆ। ਬਾਬੇ ਕੱਢ ਕਰ ਬਗਲ ਤੇ ਚੰਬੇਲੀ ਦੁੱਧ ਵਿੱਚ ਮਿਲਾਈ। ਸਤਿਗੁਰਾਂ ਨੇ ਬਗਲ ਵਿੱਚੋਂ, ਝੋਲੇ ਵਿੱਚੋਂ ਚੰਬੇਲੀ ਮਿਸ਼ਰੀ ਕੱਢ ਕੇ, ਕਿਉਂਕਿ ਪੰਡਤ ਨਾਰਾਇਣ ਨੇ ਮਿਸ਼ਰੀ ਦਾ ਸਿਧਾਂਤ ਇੱਕ ਗ੍ਰੰਥ ਵਿੱਚ ਆਉਂਦਾ ਹੈ, ਬਾਕੀ ਜ਼ਿਆਦਾਤਰ ਆਂਦੇ ਚੰਬੇਲੀ ਦਾ ਫੁੱਲ ਸਤਿਗੁਰਾਂ ਨੇ ਲਿਆ ਤੇ ਉਹ ਕਟੋਰੇ ਦੁੱਧ ਦੇ ਉੱਤੇ ਰੱਖ ਦਿੱਤਾ ਤੇ ਫੁੱਲ ਤੈਰਨ ਲੱਗ ਪਿਆ, ਨਾ ਦੁੱਧ ਵਿੱਚੋਂ ਉਛਲਿਆ। ਪੀਰਾਂ ਦਾ ਕਹਿਣ ਤੋਂ ਭਾਵ ਹੀ ਮੁਲਤਾਨੇ ਦੇ ਪੀਰਾਂ ਦਾ ਵੀ ਇੱਥੇ ਤੇ ਬਹੁਤ ਜ਼ਿਆਦੇ ਪੀਰ ਪਹਿਲੋਂ ਹੀ ਹਨ ਤੇ ਤੁਸੀਂ ਕਿਵੇਂ ਇਹਨਾਂ ਵਿੱਚ ਸਮਾ ਸਕਦੇ ਹੋ? ਤੇ ਸਤਿਗੁਰਾਂ ਨੇ ਦ੍ਰਿਸ਼ਟਾਂਤ ਦੇ ਦਿੱਤਾ ਫੁੱਲ ਰੱਖ ਕੇ ਵੀ ਅਸੀਂ ਨਿਰਲੇਪ ਹਾਂ, ਵੀ ਤੁਹਾਡੇ ਵਿੱਚ ਰਹਿ ਕੇ ਤੁਹਾਨੂੰ ਉਸ ਪ੍ਰਮਾਤਮਾ ਨਾਲ ਜੋੜਾਂਗੇ। ਅਸੀਂ ਇਸ ਜਗ੍ਹਾ ਤੇ ਥਾਂ ਮੱਲਣ ਨਹੀਂ ਆਏ, ਭਾਵ ਸਦਾ ਵਾਸਤੇ ਰਹਿਣ ਨਹੀਂ ਆਏ। ਇਹ ਜਿਹੜੇ ਅੰਤਰੀਵ ਥੇ ਨਾ, ਮੰਨ ਲਓ ਅੰਤਰੀਵ ਦੇ ਅਰਥ ਜਾਣਨ ਵਾਲੇ, ਸਮਝਣ ਵਾਲੇ, ਵੀ ਉਧਰੋਂ ਕਟੋਰਾ ਭਰ ਕੇ ਲਿਆਂਦਾ, ਨਾ ਉਹ ਕੁਛ ਬੋਲੇ, ਤੇ ਇਧਰੋਂ ਸਤਿਗੁਰੂ ਜੀ ਵੀ ਸਮਝ ਗਏ ਵੀ ਇਹ ਆਖਰੇ ਵੀ ਇੱਥੇ ਪੀਰ ਵੜੇ ਹਨ। ਤੇ ਸਤਿਗੁਰਾਂ ਨੇ ਵੀ ਚਮੇਲੀ ਦਾ ਫੁੱਲ ਜਿਹੜਾ ਹੈ ਉਹ ਦੁੱਧ ਵਾਲੇ ਕਟੋਰੇ ਤੇ ਰੱਖ ਦਿੱਤਾ ਤੇ ਦੁੱਧ ਉੱਤੇ ਤੈਰਨ ਲੱਗ ਪਿਆ, ਵੀ ਕਟੋਰਾ ਨਾ ਉਛਲਿਆ।
ਕਹਿਣ ਤੋਂ ਭਾਵ ਜਦੋਂ ਉਹਨਾਂ ਪੀਰਾਂ ਨੇ ਸਮਝਾਇਆ ਵੀ ਇੱਥੇ ਪੀਰ ਵੜੇ ਹਨ, ਤੇ ਸਤਿਗੁਰਾਂ ਨੇ ਅੱਗਿਓਂ ਜਵਾਬ ਦਿੱਤਾ, ਅਸੀਂ ਨਿਰਲੇਪ ਹਾਂ, ਅਸੀਂ ਜਗ੍ਹਾ ਮੱਲਣ ਨਹੀਂ ਆਏ, ਅਸੀਂ ਤੇ ਜਗਤ ਨੂੰ ਤਾਰਨ ਵਾਸਤੇ ਆਏ ਹਾਂ। ਸਤਿਗੁਰਾਂ ਨੇ ਚੰਬੇਲੀ ਦਾ ਫੁੱਲ ਉਹ ਦੁੱਧ ਵਾਲੇ ਕਟੋਰੇ ਤੇ ਰੱਖ ਦਿੱਤਾ। ਜਿਉ ਸਾਗਰ ਵਿੱਚ ਗੰਗ ਸਮਾਈ। ਭਾਈ ਗੁਰਦਾਸ ਜੀ ਆਂਹਦੇ ਹਨ, ਜਿਵੇਂ ਸਮੁੰਦਰ ਵਿੱਚ ਗੰਗਾ ਸਮਾਉਂਦੀ ਹੈ, ਇਸ ਤਰ੍ਹਾਂ ਦੇ ਸਤਿਗੁਰ ਹਨ। ਸਤਿਗੁਰਾਂ ਨੇ ਸਮਝਾ ਦਿੱਤਾ ਵੀ ਅਸੀਂ ਤੇ ਨਿਰਲੇਪ ਹਾਂ, ਅਸੀਂ ਅਕਾਲ ਪੁਰਖ ਨਾਲ ਜੋੜਦੇ ਹਾਂ। ਜਿਸ ਤਰ੍ਹਾਂ ਗੰਗਾ ਸਾਗਰ ਵਿੱਚ ਜਾ ਕੇ ਸਮਾ ਜਾਂਦੀ ਹੈ, ਇਸ ਤਰ੍ਹਾਂ ਦੇ ਸਤਿਗੁਰ ਹਨ। ਜਾਰਤ ਕਰ ਸੋ ਮੁਲਤਾਨ ਦੀ, ਫਿਰ ਕਰਤਾਰਪੁਰੇ ਨੂੰ ਆਇਆ। ਮੁਲਤਾਨ ਦੀ ਯਾਤਰਾ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਸ੍ਰੀ ਕਰਤਾਰਪੁਰ ਸਾਹਿਬ ਆਏ। ਚੜ੍ਹੇ ਸਵਾਈ ਦੇਹ ਦੀ, ਕਲਯੁਗ ਨਾਨਕ ਨਾਮ ਧਿਆਇਆ। ਦਿਨੋਂ ਦਿਨ ਕਲਾ ਸਵਾਈ ਹੋਣ ਲੱਗੀ। ਕਲਯੁਗ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਤਨਾਮ ਦਾ ਨਾਮ ਜਪਾਇਆ। ਭਾਵ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਡਿਆਈ ਹੋਣ ਲੱਗ ਪਈ, ਕਿਉਂਕਿ ਉਹਨਾਂ ਨੇ ਕਲਯੁਗ ਵਿੱਚ ਆਣ ਕੇ ਸਤਨਾਮ ਦਾ ਜਾਪ ਦ੍ਰਿੜ ਕਰਵਾਇਆ। ਵਿਣ ਨਾਵੈ ਹੋਰ ਮੰਗਣਾ, ਸਿਰ ਦੁੱਖਾਂ ਦੇ ਦੁੱਖ ਸਬਾਇਆ। ਨਾਮ ਤੋਂ ਬਿਨਾਂ ਹੋਰ ਪਦਾਰਥਾਂ ਦੇ ਮੰਗਣ ਵਿਖੇ ਭਾਰੀ ਕਸ਼ਟ ਤੇ ਵਿਆਪਦਾ ਹੈ। ਬਾਣੀ ਦਾ ਫਰਮਾਨ ਹੈ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਸ ਤਰ੍ਹਾਂ ਸਤਿਗੁਰਾਂ ਨੇ ਆਖਿਆ ਵੀ ਨਾਮ ਸਿਮਰਨ ਤੋਂ ਬਗੈਰ ਮੰਗਣਾ ਪਦਾਰਥਾਂ ਵਿੱਚ ਦੁੱਖ ਹਨ, ਤੇ ਨਾਮ ਸਿਮਰਨ ਉਸ ਪਰਮਾਤਮਾ ਤੋਂ ਮੰਗਿਆ ਜਾ ਸਕਦਾ, ਹੋਰ ਕਿਸੇ ਤੋਂ ਨਹੀਂ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸਾਰੇ ਜਗਤ ਵਿੱਚ ਹੁਕਮ ਦਾ ਸਿੱਕਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਾਰਨਾ ਕੀਤਾ ਤੇ ਨਿਰਮਲ ਮੈਲ ਤੋਂ ਰਹਿਤ ਪੰਥ ਤੋਰਿਆ, ਭਾਵ ਪੰਥ ਚਲਾ ਦਿੱਤਾ। ਥਾਪਿਆ ਲਹਿਣਾ ਜੀਵੰਦੇ, ਗੁਰ ਆਈ ਸਿਰ ਛਤਰ ਫਿਰਾਇਆ।
ਆਪਣੇ ਜਿਉਂਦਿਆਂ ਜੀ ਭਾਈ ਲਹਿਣੇ ਨੂੰ ਗੱਦੀ ਤੇ ਬਿਠਾ ਕੇ ਗੁਰਿਆਈ ਦਾ ਛਤਰ ਸਿਰ ਤੇ ਫਿਰਾਇਆ। ਭਾਵ ਲਹਿਣੇ ਤੋਂ ਅੰਗਦ ਬਣਾ ਦਿੱਤਾ ਤੇ ਗੁਰੂ ਅੰਗਦ ਥਾਪ ਕੇ ਗੱਦੀ ਤੇ ਬਿਠਾ ਦਿੱਤਾ ਤੇ ਸਿਰ ਤੇ ਛਤਰ, ਗੁਰਿਆਈ ਦਾ ਛਤਰ ਝੁਲਾਉਣਾ ਕੀਤਾ। ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਆਪਣੀ ਜੋਤ ਉਹਨਾਂ ਦੇ ਵਿੱਚ ਰੱਖ ਕੇ, ਮਿਲਾ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਮੰਨਣਾ ਕਰੋ ਕਿ ਦੂਸਰਾ ਰੂਪ ਬਦਲ ਲਿਆ ਹੈ। ਲਖ ਨ ਕੋਈ ਸਕਈ ਆਚਰਜ ਆਚਰਜ ਦਿਖਾਇਆ। ਭਾਈ ਗੁਰਦਾਸ ਜੀ ਆਂਦੇ ਹਨ, ਇਸ ਭੇਦ ਨੂੰ ਕੋਈ ਜਾਣ ਨਹੀਂ ਸਕਿਆ, ਕਿਉਂਕਿ ਜੋ ਅਚਰਜ ਵਿੱਚ ਅਚਰਜ ਦਿਖਾ ਦਿੱਤਾ, ਇਸ ਭੇਦ ਨੂੰ ਕੋਈ ਨਹੀਂ ਬੁੱਝ ਸਕਦਾ। ਕਾਇਆ ਪਲਟ ਸਰੂਪ ਬਣਾਇਆ, ਕਿ ਸਰੀਰ ਨੂੰ ਪਲਟ ਕੇ ਗੁਰੂ ਅੰਗਦ ਦਾ ਰੂਪ ਆਪਣੇ ਵਰਗਾ ਬਣਾ ਲਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਰੀਰ ਨੂੰ ਪਲਟ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਆਪਣਾ ਰੂਪ ਬਣਾ ਦਿੱਤਾ। ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਟਿਕਾਈ। ਉਹ ਤਿਲਕ, ਉਹ ਛਤਰ ਸਿਰ ਤੇ, ਉਹ ਸੱਚੇ ਸਿੰਘਾਸਣ ਤੇ ਬਿਰਾਜਮਾਨ ਕਰ ਦਿੱਤਾ ਸਤਿਗੁਰਾਂ ਨੂੰ। ਭਾਵ ਸਭ ਕੁਝ ਸਤਿਗੁਰਾਂ ਨੇ ਦੇ ਦਿੱਤਾ। ਗੁਰ ਨਾਨਕ ਹੰਦੀ ਮੋਹਰ ਹੱਥ, ਗੁਰ ਅੰਗਦ ਦੀ ਦੋਹੀ ਫਿਰਾਈ। ਉਹ ਸ੍ਰੀ ਗੁਰੂ ਨਾਨਕ ਦੇ ਹੱਥ ਦੀ ਛਾਪ, ਭਾਵ ਸ਼ਕਤੀ ਮਿਲ ਗਈ। ਜੋ ਸ਼ਕਤੀਆਂ ਸਤਿਗੁਰਾਂ ਵਿੱਚ ਸਨ, ਉਹ ਸਤਿਗੁਰਾਂ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਦੇ ਦਿੱਤੀ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਦੋਹੀ ਫਿਰ ਗਈ। ਅੱਗੇ ਨੂੰ ਦੋਹੀ ਦਾ ਭਾਵ ਸਤਿਗੁਰਾਂ ਨੇ ਕਿਹਾ ਵੀ ਅੱਗੇ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰੂ ਹੋਣਗੇ। ਦਿੱਤਾ ਛੋੜ ਕਰਤਾਰਪੁਰ, ਬੈਠ ਖਡੂਰੇ ਜੋਤ ਜਗਾਈ। ਜਦੋਂ ਗੁਰਤਾ ਗੱਦੀ ਮਿਲ ਗਈ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ, ਤੇ ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਕਰਤਾਰਪੁਰ ਸਾਹਿਬ ਨੂੰ ਛੱਡ ਦਿੱਤਾ ਖਡੂਰ ਸਾਹਿਬ ਆਣ ਕੇ ਆਪਣੀ ਰੋਸ਼ਨੀ ਕੀਤੀ, ਭਾਵ ਉੱਥੇ ਸਿੱਖੀ ਦਾ ਪ੍ਰਚਾਰ ਕੀਤਾ। ਜੰਮੇ ਪੂਰਬ ਬੀਜਿਆ, ਵਿੱਚ ਵਿੱਚ ਹੋਰ ਕੂੜੀ ਚਤੁਰਾਈ। ਪੂਰਬ ਦਾ, ਪਹਿਲੇ ਕਰਮਾਂ ਦਾ ਜੋ ਬੀਜ ਬੀਜਿਆ ਹੈ, ਉਹ ਮਿਲਦਾ ਹੈ। ਹੋਰ ਵਿੱਚ ਵਿੱਚ ਦੀਆਂ ਚਤੁਰਾਈਆਂ ਝੂਠੀਆਂ ਹਨ, ਭਾਵ ਵੀ ਜੋ ਪਹਿਲੇ ਕਰਮਾਂ ਦਾ ਬੀਜ ਬੀਜਿਆ ਹੈ, ਉਹੋ ਹੀ ਮਿਲਦਾ ਹੈ। ਇਸੇ ਤਰ੍ਹਾਂ ਹੀ ਦਾਸੂ ਤੇ ਦਾਤੂ ਪੁੱਤਰ ਬੈਠੇ ਰਹੇ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਪਹਿਲੋਂ ਹੀ ਉਹ ਪ੍ਰਮਾਤਮਾ ਨੂੰ ਪਾ ਲਿਆ। ਲਹਿਣੇ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ। ਲਹਿਣੇ ਨੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਇਹ ਗੱਦੀ, ਇਹ ਜੋਤ ਲਈ। ਹੁਣ ਇਹਨਾਂ ਨੂੰ ਸ੍ਰੀ ਗੁਰੂ ਅਮਰਦਾਸ ਦੇ ਘਰ ਵਿੱਚ ਦੇਣੀ ਆਈ, ਭਾਵ ਦੇ ਦਿੱਤੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਗੁਰੂ ਥਾਪਿਆ ਤੇ ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਗੁਰਤਾ ਗੱਦੀ ਦੇ ਦਿੱਤੀ। ਭਾਵ ਉਹ ਜੋਤ, ਜਿਸ ਤਰ੍ਹਾਂ ਸਤਿਗੁਰਾਂ ਨੇ ਮਰਿਆਦਾ ਬੰਨ੍ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਇਸੇ ਤਰ੍ਹਾਂ ਹੀ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਗੱਦੀ ਦੇ ਦਿੱਤੀ। ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ। ਅਮਰ ਸਰੂਪ ਹੋ ਕੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗੁਰਤਾ ਗੱਦੀ ਤੇ ਬੈਠ ਗਏ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦੁਆਰਾ ਇਹ ਈਸ਼ਵਰ ਦੀ ਦਾਤ, ਇਹ ਪ੍ਰਮਾਤਮਾ ਦੀ ਦਾਤ ਮਿਲੀ, ਭਾਵ ਗੁਰਤਾ ਗੱਦੀ ਗੁਰੂ ਅੰਗਦ ਦੇਵ ਮਹਾਰਾਜ ਨੇ ਦੇ ਕੇ ਤੇ ਆਪ ਸੀਸ ਝੁਕਾਇਆ ਤੇ ਸੰਗਤਾਂ ਨੂੰ ਵੀ ਕਿਹਾ ਵੀ ਅੱਜ ਤੋਂ ਇਹ ਤੁਹਾਡੇ ਗੁਰੂ ਹਨ। ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਫਿਰ ਗੋਇੰਦਵਾਲ ਸ਼ਹਿਰ ਵਸਾਇਆ। ਭਾਈ ਗੁਰਦਾਸ ਜੀ ਆਂਹਦੇ ਨੇ, ਵੱਡਾ ਅਚਰਜ ਖੇਲ ਕੀਤਾ ਜੋ ਸਮਝਿਆ ਨਹੀਂ ਜਾ ਸਕਦਾ। ਦਾਤ ਜੋਤ ਖਸਮੈ ਵਡਿਆਈ। ਦਾਤ ਤੇ ਜੋਤ ਸਭ ਵਾਹਿਗੁਰੂ ਦੀ ਵਡਿਆਈ ਹੈ, ਵੀ ਉਹ ਵਾਹਿਗੁਰੂ ਦੀਆਂ ਹੀ ਵਡਿਆਈਆਂ ਹਨ, ਜਿਸ ਨੂੰ ਦੇਵੇ ਉਸ ਨੂੰ ਮਿਲਦੀ ਹੈ। ਦਿੱਚੈ ਪੂਰਬ ਦੇਵਣਾ, ਜਿਸ ਦੀ ਵਸਤ ਤਿਸੈ ਘਰ ਆਵੈ।
ਭਾਈ ਗੁਰਦਾਸ ਜੀ ਆਂਹਦੇ, ਜਿਸ ਦਾ ਦੇਣਾ ਪਹਿਲੋਂ ਦਾ ਹੀ ਹੋਵੇ ਤੇ ਜਿਸ ਦੇ ਘਰ ਦੀ ਚੀਜ਼ ਹੋਵੇ, ਉਸ ਦੇ ਘਰ ਹੀ ਆਉਂਦੀ ਹੈ। ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੈ। ਹੁਣ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੋਂ ਅੱਗੇ ਫਿਰ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਤਸ਼ਾਹ ਹੋ ਕੇ ਬੈਠ ਗਏ। ਭਾਵ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਗੁਰਤਾ ਗੱਦੀ ਗੁਰੂ ਰਾਮਦਾਸ ਮਹਾਰਾਜ ਨੂੰ ਦੇ ਦਿੱਤੀ ਤੇ ਸੋਢੀ ਸੁਲਤਾਨ ਪਾਤਸ਼ਾਹ ਹੋ ਕੇ ਗੱਦੀ ਤੇ ਬੈਠ ਗਏ ਤੇ ਰਾਮਦਾਸ ਸਤਿਗੁਰੂ ਪ੍ਰਸਿੱਧ ਕਹਾਉਣਾ ਕੀਤਾ। ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਅੰਮ੍ਰਿਤਸਰ ਵਿਖੇ ਸੁਧਾ ਸਰੋਵਰ ਨਾਮੇ ਤਲਾਉ ਨੂੰ ਹਟਾ ਕੇ ਪੂਰਨ ਕੀਤਾ ਤੇ ਜੋਤ ਦਾ ਪ੍ਰਕਾਸ਼ ਕਰਨਾ ਕੀਤਾ। ਉਲਟਾ ਖੇਲ ਖਸਮ ਦਾ, ਉਲਟੀ ਗੰਗ ਸਮੁੰਦਰ ਸਮਾਵੈ। ਖਸਮ ਦਾ ਕੌਤਕ ਉਲਟਾ ਹੈ, ਹੋਰ ਨਦੀਆਂ ਪੱਛਮ ਨੂੰ ਜਾ ਕੇ ਅਰਬ ਸਾਗਰ ਵਿਖੇ ਜਾਂਦੀਆਂ ਹਨ, ਪਰ ਗੰਗਾ ਨਦੀ ਉੱਤਰੋਂ ਹੋ ਕੇ ਪੂਰਬ ਵੱਲ ਇਹਨਾਂ ਤੋਂ ਉਲਟੀ ਜਾ ਕੇ ਬੰਗਾਲ ਸਮੁੰਦਰ ਵਿੱਚ ਮਿਲਦੀ ਹੈ। ਇਸ ਤਰ੍ਹਾਂ ਦਾ ਹੀ ਉਲਟਾ ਇਹ ਕੌਤਕ ਸਤਿਗੁਰਾਂ ਨੇ ਕੀਤਾ। ਦਿੱਤਾ ਲਈਐ ਆਪਣਾ, ਅਣਦਿੱਤਾ ਕਛ ਹੱਥ ਨਾ ਆਵੈ। ਆਪਣਾ ਦਿੱਤਾ ਹੋਏ ਹੀ ਲਈਦਾ ਹੈ, ਬਿਨਾਂ ਦਿੱਤੇ ਤੋਂ ਕੁਝ ਹੱਥ ਨਹੀਂ ਆਉਂਦਾ। ਫਿਰ ਆਈ ਘਰ ਅਰਜਨ, ਪੁੱਤ ਸੰਸਾਰੀ ਗੁਰੂ ਕਹਾਵੈ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਗੁਰਿਆਈ ਆਈ। ਭਾਵ ਪਹਿਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਗੁਰਤਾ ਦਿੱਤੀ, ਗੁਰਤਾ ਗੱਦੀ ਤੇ ਬਿਠਾਇਆ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਠਾਇਆ ਤੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਗੁਰੂ ਬਣਾਇਆ ਤੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਆਪਣੇ ਪੁੱਤਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ। ਜਾਣ ਨਾ ਦੇਸਾਂ ਸੋਢੀਓ, ਹੋਰਸ ਅਜਰ ਨਾ ਜਰਿਆ ਜਾਵੈ। ਮਾਤਾ ਭਾਨੀ ਜੀ ਨੇ ਪੁੱਤਰ ਨੂੰ ਬਚਨ ਕੀਤਾ ਵੀ ਹੇ ਪੁੱਤਰ, ਹੁਣ ਸੋਢੀਆਂ ਗੱਦੀ ਮੈਂ ਨਹੀਂ ਜਾਣ ਦੇਵਾਂਗੀ। ਭਾਵ ਇਹ ਸੋਢੀਆਂ ਦੀ ਗੱਦੀ ਜਿਹੜੀ ਹੈ ਸਾਡੀ ਕੁਲ ਵਿੱਚ ਹੀ ਰਵੇ ਤੇ ਇਹ ਵੱਡੀ ਅਜਰ ਚੀਜ਼ ਹੈ।
ਜਰਨਾ ਹੋਰ ਦੇ ਵੱਸ ਦਾ ਨਹੀਂ, ਕਿਉਂਕਿ ਸਤਿਗੁਰਾਂ ਨੇ ਜਦੋਂ ਇਹ ਬਚਨ ਕੀਤਾ ਨਾ ਵੀ ਸੋਢੀਆਂ ਦੀ ਕੁੱਲ ਸਾਡੇ ਵਿੱਚ ਹੀ ਗੱਦੀ ਰਵੇ, ਤਾਂ ਗੁਰੂ ਸਾਹਿਬਾਨ ਨੇ ਆਖਿਆ ਵੀ ਇਹ ਬਹੁਤ ਕਸ਼ਟ ਬਹੁਤ ਇਹਦੇ ਵਿੱਚ ਹਨ। ਤਾਂ ਬੀਬੀ ਭਾਨੀ ਹੱਥ ਜੋੜ ਕੇ ਆਖਣ ਲੱਗੀ, ਮੈਂ ਜਰ ਲਵਾਂਗੀ। ਸਤਿਗੁਰਾਂ ਨੇ ਸਭ ਕੁਝ ਉਦੋਂ ਹੀ ਵਿਖਾ ਦਿੱਤਾ ਸੀ। ਇਸ ਤਰ੍ਹਾਂ ਬੀਬੀ ਭਾਨੀ ਜੀ ਆਂਹਦੇ ਹਨ ਵੀ ਇਹ ਗੱਦੀ ਸੋਢੀਆਂ ਕੁੱਲ ਵਿੱਚ ਹੀ ਰਹਿਣੀ ਚਾਹੀਦੀ ਹੈ। ਘਰ ਹੀ ਕੀ ਵਥ ਘਰੇ ਰਹਾਵੈ, ਘਰ ਦੀ ਚੀਜ਼ ਘਰੇ ਹੀ ਰਹਿਣੀ ਚਾਹੀਦੀ ਹੈ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਹੁਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ। ਕਹਿਣ ਤੋਂ ਭਾਵ ਪੰਜ ਪੀਰ। ਪੰਜ ਪੀਰ ਕਿਹੜੇ ਹਨ? ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਇਹ ਪੰਜ ਪੀਰ ਤੇ ਪੰਜ ਪਿਆਲੇ, ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਪੰਜ ਪਿਆਲੇ ਹਨ। ਭਾਵ ਸਤੋ ਗੁਣ ਦਾ ਬੜਾ ਅਭਿਆਸ ਕੀਤਾ ਛੇਵੇਂ ਪਾਤਸ਼ਾਹ ਨੇ। ਛੇਵਾਂ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਭਾਰੀ ਗੁਰੂ ਹੋ ਕੇ ਗੱਦੀ ਤੇ ਬੈਠ ਗਏ। ਭਾਵ ਇਹਨਾਂ ਨੇ ਦੇਗ ਤੇ ਤੇਗ ਦੀਆਂ ਦੋ ਤਲਵਾਰਾਂ ਸ੍ਰੀ ਸਾਹਿਬਾਂ ਪਹਿਨੀਆਂ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਕਾਇਆ ਪਲਟ ਕੇ ਹਰਗੋਬਿੰਦ ਦੀ ਮੂਰਤ ਬਣਾਈ, ਭਾਵ ਹਰਗੋਬਿੰਦ ਸਾਹਿਬ ਨੂੰ, ਸਤਿਗੁਰਾਂ ਨੂੰ ਗੁਰਤਾ ਗੱਦੀ ਦੇ ਦਿੱਤੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਹੁਣ ਸੋਢੀਆਂ ਦੀ ਪੀੜ੍ਹੀ ਅੱਗੋਂ ਤੁਰ ਪਈ, ਵਾਰੋ ਵਾਰੀ ਗੁਰੂ ਰੂਪ ਦੱਸਣਗੇ, ਭਾਵ ਵਾਰੋ ਵਾਰੀ ਗੁਰੂ ਬਣਨਗੇ ਇਹਨਾਂ ਦੀ ਕੁੱਲ ਵਿੱਚ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਇਹ ਵੀਰ ਗੁਰੂ ਮਲੇਛਾਂ ਦੇ ਦਲਾਂ ਦਾ ਤੋੜਨਹਾਰ, ਵੱਡਾ ਯੋਧਾ ਤੇ ਵੱਡਾ ਪਰਉਪਕਾਰੀ ਉੱਠਿਆ। ਪੁੱਛਣ ਸਿੱਖ ਅਰਦਾਸ ਕਰ, ਛੇਆਂ ਮਹਿਲਾਂ ਤੱਕ ਦਰਸ਼ਨ ਹਾਰੀ। ਹੁਣ ਸਿੱਖ ਅਰਦਾਸ ਕਰਕੇ ਪੁੱਛਣ ਲੱਗੇ ਬਾਬਾ ਬੁੱਢਾ ਜੀ ਵਰਗੇ ਵੀ ਛੇ ਮਹਿਲਾਂ ਤੱਕ ਤਾਂ ਦਰਸ਼ਨ ਹੋਏ ਹਨ, ਅੱਗੇ ਹੋਰ ਕਿੰਨੇ ਕੁ ਹੋਣਗੇ? ਅਗਮ ਅਗੋਚਰ ਸਤਿਗੁਰ ਬੋਲੇ, ਮੁਖ ਤੇ ਸੁਣੋ ਸੰਸਾਰੀ। ਅਗਮ ਅਗੋਚਰ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬੋਲੇ, ਆਖਣ ਲੱਗੇ, ਅਗਮ ਵਾਗ ਮੁਖੋਂ ਨਿਕਲਿਆ, ਬੋਲੇ ਵੀ ਹੇ ਸੰਸਾਰ ਦੇ ਲੋਕੋ, ਸੁਣਨਾ ਕਰੋ। ਕਲਯੁਗ ਪੀੜ੍ਹੀ ਸੋਢੀਆਂ, ਨਿਹਚਲ ਨੀਂਵ ਉਸਾਰ ਖਿਲਾਰੀ। ਕਲਯੁਗ ਵਿਖੇ ਸੋਢੀਆਂ ਦੀ ਪੀੜ੍ਹੀ ਦੀ ਨੀਂਵ ਅਟਲ ਉਸਾਰ ਕੇ ਖੜ੍ਹੀ ਕਰ ਦਿੱਤੀ ਹੈ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਪਰ ਹੋਰ ਅਵਤਾਰ ਸਤਿਗੁਰੂ ਜੀ ਧਾਰਨ ਕਰਨਾ ਕਰਨਗੇ, ਭਾਵ ਜੁਗ ਜੁਗ ਦੋ ਦੂਣੀ ਚਾਰ, ਕਹਿਣ ਤੋਂ ਭਾਵ ਹੈ ਚਾਰ ਸਤਿਗੁਰੂ ਜੀ ਹੋਰ ਅਵਤਾਰ ਲੈਣਗੇ। ਸਤਜੁਗ ਸਤਿਗੁਰ ਵਾਸਦੇਵ, ਵਾਵਾ ਵਿਸਨਾ ਨਾਮ ਜਪਾਵੈ। ਹੁਣ ਵਾਹਿਗੁਰੂ ਸ਼ਬਦ ਦਾ ਅਰਥ ਦੱਸਦੇ ਹਨ ਵੀ ਕਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚੌਹਾਂ ਯੁੱਗਾਂ ਤੋਂ ਵਿੱਚੋਂ ਅੱਖਰ ਲੈ ਕੇ ਇਹ ਵਾਹਿਗੁਰੂ ਸ਼ਬਦ ਬਣਾਇਆ। ਆਂਦੇ ਚੌਹਾਂ ਯੁੱਗਾਂ ਨਾਲ ਸਤਜੁਗ ਵੇਖ, ਸਤਿਗੁਰ ਵਿੱਚੋਂ ਆਂਦੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਸਦੇਵ ਦਾ ਅਵਤਾਰ ਹੋਏ। ਉੱਥੋਂ ਵਾਵਾ ਅੱਖਰ ਸਤਿਗੁਰਾਂ ਨੇ ਲਿਆ, ਵਿਸ਼ਨੂੰ ਦਾ ਨਾਮ ਲੋਕ ਜਪਣ ਲੱਗੇ। ਦੁਆਪਰ ਸਤਿਗੁਰ ਹਰੀ ਕ੍ਰਿਸ਼ਨ, ਹਾ ਹਾ ਹਰ ਹਰ ਨਾਮ ਜਪਾਵੈ। ਪਹਿਲੋਂ ਸਤਜੁਗ ਦੇ ਵਿੱਚੋਂ ਵਾਵਾ ਅਕਸ਼ਰ ਲਿਆ, ਹੁਣ ਦੁਆਪਰ ਦੇ ਵਿੱਚੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕ੍ਰਿਸ਼ਨ ਰੂਪ ਅਵਤਾਰ ਹੋਏ, ਇੱਥੋਂ ਹਾਹਾ ਅੱਖਰ ਲੈਣਾ ਕੀਤਾ। ਤ੍ਰੇਤੇ ਸਤਿਗੁਰ ਰਾਮ ਜੀ, ਰਾਰਾ ਰਾਮ ਜਪੇ ਸੁਖ ਪਾਵੈ। ਤ੍ਰੇਤੇ ਯੁੱਗ ਵਿੱਚ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਰਾਮਚੰਦਰ ਦਾ ਅਵਤਾਰ ਹੋਏ, ਉੱਥੋਂ ਰਾਰਾ ਅੱਖਰ ਲਿਆ, ਉਸ ਯੁੱਗ ਵਿੱਚ ਰਾਮ ਰਾਮ ਲੋਕੀ ਜਪਣ ਲੱਗ ਪਏ। ਕਲਯੁਗ ਨਾਨਕ ਗੁਰ ਗੋਬਿੰਦ, ਗੱਗਾ ਗੋਬਿੰਦ ਨਾਮ ਅਲਾਵੈ। ਕਲਯੁਗ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗੋਬਿੰਦ ਰੂਪ, ਪਰਮਾਤਮਾ ਦਾ ਰੂਪ ਹੋ ਕੇ ਗੋਬਿੰਦ ਗੋਬਿੰਦ ਆਂਦੇ ਕਲਯੁਗ ਵਿੱਚ ਜਪਣ ਲੱਗੇ, ਇੱਥੋਂ ਗੱਗਾ ਅੱਖਰ ਲੈਣਾ ਕੀਤਾ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਵਿੱਚ ਜਾਏ ਸਮਾਵੈ। ਚੌਹਾਂ ਜੁਗਾਂ ਦੇ ਚਾਰ ਅੱਖਰ ਲੈ ਕੇ ਸਤਿਗੁਰਾਂ ਨੇ ਵਾਹਿਗੁਰੂ ਸ਼ਬਦ ਬਣਾ ਦਿੱਤਾ। ਵਾਹਿਗੁਰੂ ਵਿੱਚ ਜਾ ਕੇ ਸਮਾਉਂਦੇ ਹਨ, ਭਾਵ ਸਤਯੁਗ ਵਿੱਚੋਂ ਵਾਵਾ ਲਿਆ, ਦੁਆਪਰ ਦੇ ਵਿੱਚੋਂ ਹਾਹਾ ਲੈਣਾ ਕੀਤਾ ਤੇ ਤ੍ਰੇਤੇ ਦੇ ਵਿੱਚੋਂ ਰਾਰਾ ਤੇ ਕਲਯੁਗ ਵਿੱਚੋਂ ਗੱਗਾ। ਇਸ ਤਰ੍ਹਾਂ ਸਤਿਗੁਰਾਂ ਨੇ ਚਾਰ ਅੱਖਰ ਜੋੜ ਕੇ ਇਹ ਵਾਹਿਗੁਰੂ ਸ਼ਬਦ ਬਣਾ ਦਿੱਤਾ ਤੇ ਇਹਦੇ ਵਿੱਚ ਹੀ ਸਾਰੇ ਸਮਾਉਂਦੇ ਹਨ।
ਚਾਰੋ ਅੱਛਰ ਇੱਕ ਕਰ, ਵਾਹਿਗੁਰੂ ਜਪ ਮੰਤਰ ਜਪਾਵੈ। ਚਾਰੇ ਅੱਖਰ ਇਕੱਠੇ ਕਰਕੇ ਵਾਹਿਗੁਰੂ ਪੰਜਵਾਂ ਜਪ ਮੰਤਰ ਸਤਿਗੁਰਾਂ ਨੇ ਬਣਾਇਆ ਤੇ ਲੋਕਾਂ ਨੂੰ ਜਪਾਇਆ। ਜਹਾਂ ਤੇ ਉਪਜਿਆ ਫਿਰ ਤਹਾਂ ਸਮਾਵੈ। ਇਹ ਮੰਤਰ ਸਤਿਗੁਰਾਂ ਦਾ ਹੈ, ਪਰਮੇਸ਼ਰ ਦਾ ਹੈ, ਜਿੱਥੋਂ ਉਪਜਿਆ ਹੈ ਫਿਰ ਉਸ ਵਿੱਚ ਹੀ ਲੀਨ ਹੋ ਜਾਂਦਾ ਹੈ। ਭਾਵ ਜਿਹੜਾ ਕੋਈ ਇਸ ਮੰਤਰ ਦਾ ਅਭਿਆਸ ਕਰੇਗਾ, ਨਾਮ ਸਿਮਰਨ ਜਪੇਗਾ, ਉਹ ਆਪ ਆਂਹਦੇ ਹਨ ਤਰ ਜਾਵੇਗਾ ਤੇ ਹੋਰਨਾਂ ਨੂੰ ਤਾਰ ਜਾਵੇਗਾ। ਜਹਾਂ ਤੇ ਉਪਜਿਆ ਫਿਰ ਤਹਾਂ ਸਮਾਵੈ। ਅੱਗੇ ਇੱਕ ਲਿਖਿਆ ਹੈ, ਭਾਵ ਇਹ ਪਹਿਲੀ ਵਾਰ ਦੀਆਂ 49 ਪੌੜੀਆਂ ਇਹ ਪਹਿਲੀ ਵਾਰ ਸੰਪੂਰਨ ਹੋ ਗਈ ਹੈ। ਸੋ ਵਿਚਾਰਾਂ ਕਰਦਿਆਂ, ਬਾਣੀ ਪੜ੍ਹਦਿਆਂ, ਸਤਿਗੁਰਾਂ ਦੀ ਵਡਿਆਈਆਂ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਹਨ। ਪਹਿਲੀ ਵਾਰ ਵਿੱਚ 49 ਪੌੜੀਆਂ ਹਨ। ਸੋ ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਣੇ ਯੋਗ ਹੈ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਚਾਰੋ ਅੱਛਰ ਇੱਕ ਕਰ, ਵਾਹਿਗੁਰੂ ਜਪ ਮੰਤਰ ਜਪਾਵੈ। ਜਹਾਂ ਤੇ ਉਪਜਿਆ ਫਿਰ ਤਹਾਂ ਸਮਾਵੈ। ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।